ਤਾਂ ਗੁਰੂ ਬਾਜਾਂ ਵਾਲੇ। ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਸੰਕਟ ਕਿਲਾ ਨਗਰ ਕਿਲਾ ਮੋਗਾ ਜ਼ਿਲ੍ਹਾ, ਹਾਂਜੀ, ਕਿਲੀ ਚਹਿਲ।
ਰਚ ਗਈ ਰੋਮ ਰੋਮ ਬਣ ਪਾਣੀ, ਜੀਵਨ ਗਤ ਬਦਲ ਗਈ, ਬਦਲੀਆਂ ਦਿਨ ਅਣਹਿੱਲੇ ਧੀਰਾਂ।
ਉਹ ਸੁਣ ਬਾਣੀ ਸਤਿਗੁਰ ਦੀ,
ਸੁੱਤੀਆਂ ਜਾਗ ਪਈਆਂ ਤਕਦੀਰਾਂ। ਸੁਣ ਬਾਣੀ ਸਤਿਗੁਰ ਦੀ, ਸੁੱਤੀਆਂ ਜਾਗ ਪਈਆਂ ਤਕਦੀਰਾਂ। ਸਤਿਗੁਰ ਦੀ, ਸੁੱਤੀਆਂ ਜਾਗ ਪਈਆਂ ਤਕਦੀਰਾਂ।
ਸੁਣ ਬਾਣੀ ਸਤਿਗੁਰ ਦੀ, ਸੁੱਤੀਆਂ ਜਾਗ ਪਈਆਂ ਤਕਦੀਰਾਂ। ਸੁਣ ਬਾਣੀ ਬਾਬੇ ਦੀ, ਸੁੱਤੀਆਂ ਜਾਗ ਪਈਆਂ ਤਕਦੀਰਾਂ।
ਦਰਸ਼ਨ ਹੇਠ ਕੱਲਾ, ਦਰਸ਼ਨ ਹੇਠ ਕੱਲਾ ਤੁਰਿਆ, ਝਟ ਚੜ ਕੇ ਘੋੜੇ ਤੇ ਦਰਸ਼ਨ ਹੇਠ ਕੱਲਾ ਤੁਰਿਆ। ਮੇਰੇ ਦਿਲ ਪੁਰਸ਼ ਆਵੜੀ ਸੀ
ਸੁੱਤੀਆਂ
ਜਾਗ ਪਈਆਂ ਤਕਦੀਰਾਂ।
ਤੱਕਦੇ ਐਬ ਗੁਨਾਹ ਮੇਰੇ, ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ, ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ। ਸੋਲਾਂ ਸੌ ਨੜਿੰਨਵੇਂ ਦੀ ਵਿਸਾਖੀ ਦੀਵਾਨ ਸਜਾਏ, ਆਓ ਫਿਰ ਦੀਵਾਨਾਂ ਦੀ। ਮੈਂ ਤਾਂ ਤੱਕਦਾ
ਰਹਿ ਨੂੰ। ਉਹ ਬਚਨ ਉਚਾਰ ਰਹੇ, ਮੈਂ ਖਰੇ ਪੁੱਠੇ ਦੀ ਫਰਕ ਕਰਨੀ ਇਹ ਮੁਖ।
ਬਾਜਾਂ ਵਾਲਾ ਬਾਜਾਂ ਮਾਰ ਰਿਹਾ, ਅੱਜ ਮਿੱਤਰੋ ਸੂਰਮਾ ਕੋਈ ਮਾਰ ਰਿਹਾ, ਅੱਜ ਮਿੱਤਰੋ ਸੂਰਮਾ ਕੋਈ ਓਏ। ਕਾਹਤੋਂ ਗਰਦਨ ਅੱਜ ਉਠਾਉਂਦੇ ਨੀ, ਥੋੜੀ ਅਣਖ ਕਾਸ ਤੋਂ ਹੋਈ ਓਏ। ਜੋ ਦੇਸ਼ ਦੀ ਖਾਤਰ, ਜੋ ਦੇਸ਼ ਦੀ ਖਾਤਰ ਮਰ ਜਾਂਦੇ, ਉਹ ਸਿੱਧੇ ਸੱਚਖੰਡ ਕਰ ਦਰ ਮਰ ਜਾਂਦੇ, ਉਹ ਸਿੱਧੇ ਸੱਚਖੰਡ ਕਰ ਜਾਂਦੇ, ਜਾਂਦੇ ਰਣ ਜ਼ੁਲਮਾਂ ਦੀ। ਹੈਗੇ ਅੱਸੀ ਹਜ਼ਾਰ ਦੇ ਇਕੱਠ ਵਿੱਚੋਂ, ਹੈਗੇ ਅੱਸੀ ਹਜ਼ਾਰ ਦੇ ਇਕੱਠ ਵਿੱਚੋਂ ਭਾਈ ਖੱਤਰੀਆਂ ਦਾ ਮੁੰਡਾ ਲਾਹੌਰ ਦਾ ਵਾਸੀ, ਭਾਈ ਖੱਤਰੀਆਂ ਦਾ ਮੁੰਡਾ ਲਾਹੌਰ ਦਾ ਵਾਸੀ ਚੱਲ ਕੇ ਆਇਆ। ਦਿਆਰਾਮ ਪਹਿਲੀ ਵਾਰ ਮਾਰੀ, ਮੈਨੂੰ ਪਤਾ ਨਾ ਲੱਗਿਆ ਪਾਤਸ਼ਾਹ ਪਹਿਲੀ ਵਾਰ ਮਾਰੀ, ਮੈਂ ਕਰਮਾਂ ਨੇ ਢਾਹ ਲਿਆ। ਬਾਬਾ ਜੀ ਤੁਹਾਡੇ ਵਜ਼ੀਰ ਸਾਹਿਬਾਨ, ਮੈਨੂੰ ਪਤਾ ਨਹੀਂ।
ਗਰਮਾ ਗਰਮ ਪਕੌੜੇ ਨਾਲ, ਗਰਮਾ ਗਰਮ ਪਕੌੜੇ ਨਾਲ ਕਰਾਰੀ ਪੋਪਲੇ ਸੰਗ ਤੇ ਆਜੋ, ਵਾਹਿਗੁਰੂ ਆਜੋ, ਸੰਗ ਤੇ ਆਜੋ, ਵਾਹਿਗੁਰੂ ਆਜੋ, ਸੰਗ ਤੇ ਆਜੋ, ਸੰਗ ਤੇ ਆਜੋ, ਵਾਹਿਗੁਰੂ ਆਜੋ। ਗਰਮਾ ਗਰਮ ਪਕੌੜੇ, ਗਰਮਾ ਗਰਮ ਲੱਸੀ ਪੱਤੀ, ਵਾਹਿਗੁਰੂ ਆਜੋ। ਗਰਮਾ ਗਰਮ ਦੀ ਪੱਤੀ ਹੈ, ਗਰਮਾ ਗਰਮ, ਵਾਹਿਗੁਰੂ ਆਜੋ। ਗਰਮਾ ਗਰਮ ਦੀ ਪੱਤੀ ਹੈ, ਗਰਮਾ ਗਰਮ ਪਕੌੜੇ ਨਾਲ ਸੁੰਦਰ ਹੈ, ਨਾਲ ਕਰਾਰੀ ਪੋਪਲੇ ਆ। ਵਾਹਿਗੁਰੂ ਆਜੋ, ਵਾਹਿਗੁਰੂ ਆਜੋ। ਗਰਮਾ ਗਰਮ ਪਕੌੜੇ ਆ, ਗਰਮ ਪਕੌੜੇ ਆ, ਨਾਲ ਕਰਾਰੀ ਪੋਪਲੇ ਆ। ਵਾਹਿਗੁਰੂ ਆਜੋ। ਪਕੌੜੇ ਆ, ਵਾਹਿਗੁਰੂ ਆਜੋ, ਵਾਹਿਗੁਰੂ ਆਜੋ, ਖਾਲਸਾ ਜੀ ਆਜੋ, ਵਾਹਿਗੁਰੂ ਆਜੋ। ਗਰਮਾ ਗਰਮ ਦੀ ਪੱਤੀ ਆ, ਗਰਮਾ ਗਰਮ ਪਕੌੜੇ ਆ, ਨਾਲ ਕਰਾਰੀ ਪੋਪਲੇ ਆ। ਵਾਹਿਗੁਰੂ ਆਜੋ, ਖਾਲਸਾ ਜੀ ਆਜੋ। ਗਰਮਾ ਗਰਮ ਦੀ ਪੱਤੀ ਆ, ਗਰਮਾ ਗਰਮ ਦੀ ਪੱਤੀ ਆ, ਵਾਹਿਗੁਰੂ ਆਜੋ। ਨਾਲ ਕਰਾਰੀ ਪਕੌੜੇ, ਨਾਲ ਕਰਾਰੀ ਪੋਪਲੇ ਆ। ਵਾਹਿਗੁਰੂ ਸੰਗਤ ਆਜੋ, ਖਾਲਸਾ ਜੀ ਆਜੋ। ਗਰਮਾ ਗਰਮ ਦੀ ਪੱਤੀ ਆ, ਗਰਮਾ ਗਰਮ ਚਾਹ।
ਇਸ ਤੇ ਲਾਈਵ ਚੱਲਦਾ ਚੱਲਦਾ ਵਾ ਬਈ, ਕਿਹੜਾ ਹੈਗਾ ਉਹ?
ਸਾਰਾ ਦਿਨ ਹੀ ਚੱਲਦਾ।
ਸਾਰੇ ਦੀ।
ਸੱਚਖੰਡ ਵੱਲ ਤੋਰ ਪਏ ਰਾਹ ਵਿੱਚ ਦੇਰੀ
ਬਾਦਸ਼ਾਹ ਤਨ ਸਿੱਖੀ ਤੇਰੀ, ਓ ਬਾਜਾਂ ਵਾਲੇ ਬਾਦਸ਼ਾਹ
ਘੇਰੀ।
ਨਿਜ਼ਾਮੁਦੀਨ ਨੇ ਬਾਜ ਮਾਰੀ ਵੀ ਇਹ ਸਾਡਾ ਬੋਝਾ ਚੱਕੋ, ਇਹ ਬੋਝਾ ਚੱਕਣਾ ਜ਼ਰੂਰੀ ਹੈ। ਇਸ ਪਿੰਡ ਵਾਲੇ ਇੱਥੋਂ ਗਾਹਾਂ ਵਾਲੇ ਗਾਹਾਂ ਛੱਡ ਕੇ ਆਇਆ ਕਰਦੇ ਸੀ, ਜਿਹਨਾਂ ਨੇ ਕੁੱਜੇ ਬੰਨੇ ਹੁੰਦੇ ਤੇ ਮੁੱਖਾਂ ਨੂੰ ਤੇ ਪਿੱਛੇ ਮੋਹੜੇ ਹੁੰਦੇ ਬੰਨੇ ਹੋਏ। ਇਹ ਆਮ ਗਰੀਬ ਲੋਕਾਂ ਦੇ। ਤੇ ਕਲਗੀਧਰ ਅੰਮ੍ਰਿਤ ਵੇਲੇ ਬਾਣੀ ਪੜ੍ਹਦਾ ਸੀ। ਉਹ ਪੁੱਛਦਾ ਹੈ ਨਿਜ਼ਾਮੁਦੀਨ, ਕਹਿੰਦਾ ਆ, ਕਹਿੰਦਾ ਮੇਰਾ ਇਹਦਾ ਬੋਝਾ ਚੱਕ ਬਾਦਸ਼ਾਹ ਦਾ। ਕਹਿੰਦੇ ਤੂੰ ਕੌਣ ਆ? ਕਹਿੰਦੇ ਲੱਗਦਾ ਗਰੀਬ ਪਰਿਵਾਰ ਦੇ ਵਿੱਚੋਂ ਆ। ਕਹਿੰਦੇ ਹਾਂ। ਕਹਿੰਦੇ ਰਵਿਦਾਸੀਆ ਸਿੰਘਾਂ ਦੇ ਪਰਿਵਾਰ ਵਿੱਚੋਂ ਆ। ਕਹਿੰਦੇ ਫਿਰ ਕੋਈ ਗੱਲ ਨਹੀਂ, ਤੇਰੀ ਲੋੜ ਆ, ਤੈਨੂੰ ਪਾਇਆ। ਉਹ ਗੁਰ ਕੇ ਲਾਲਾਂ ਨੂੰ ਦੁੱਧ ਪਿਆ। ਬਾਬੇ ਮੋਤੀ ਰਾਮ ਮਹਿਰ ਦੇ ਪਰਿਵਾਰ ਵੱਲ ਨਿਗਾਹ ਮਾਰੀ ਬਾਬਾ ਅਜੈ ਸਿੰਘ ਨੇ, ਨਿਗਾਹ ਮਾਰੀ ਬਾਬਾ ਅਜੈ ਸਿੰਘ ਨੇ। ਉਹਦੇ ਪਰਿਵਾਰ ਨੇ ਵੀ ਸਿੱਖੀ ਕੁੱਟ ਕੁੱਟ ਕੇ ਬਾਬਾ ਜੀ ਨੇ ਕਥਾ ਕਹਾਣੀਆਂ ਦੇ ਨਾਲ ਭਰੀ। ਬਾਬਾ ਅਜੈ ਸਿੰਘ ਖਲਕਟ ਕਹਿੰਦਾ, ਦੇਖੋ ਪੁੱਤਰੋ, ਜਿਨ੍ਹਾਂ ਨੀਵੀਆਂ ਜਿਨ੍ਹਾਂ ਨੀਵੀਆਂ ਸੰਗ ਨਿਮਾਈ, ਸੁਣ ਫਰਿਆਦ ਮੇਰੇ ਸੱਚੇ ਮੈਂ ਅਰਜ਼ ਕਰਾਂ ਤੇਰੇ ਦਰ ਤੇ, ਉਸ ਬੇੜੀ ਨੂੰ ਖਤਰਾ ਕਾਹਦਾ ਜਿੱਥੇ ਆਪ ਖੜੇ ਪੰਜ ਫੜੀ ਕੇ। ਆਨੰਦ ਗੁਣੀ ਨਿਦਾਨ ਗੁਰੂ ਗਰੀਬ ਨਿਵਾਜ ਜੀਓ। ਕਹਿੰਦਾ ਬਾਜਾ
ਕੀ ਜਾਣਾ ਅਣਖਾਂ ਦਾ, ਦੱਸੀ ਸਾਰੀ ਗੱਲ ਸਮਝਾ ਕੇ ਅਣਮੁੱਲੇ ਬਚਨਾਂ ਨੂੰ। ਇੱਕ ਐਸੀ ਨਾ ਕੋਈ ਹੁੰਦੀਆਂ ਜਾਤਾਂ, ਨਾ ਕੋਈ ਹੁੰਦੀਆਂ ਜਾਤਾਂ ਪਾਤਾਂ।
ਸਿੱਖੀ ਦੇ ਰਸਤੇ ਨੂੰ ਸਮਝੋ ਮੇਰੇ ਰਾਜ ਦੁਲਾਰੋ, ਸਿੱਖੀ ਦੇ
ਨਾ ਕੋਈ ਜ਼ੁਲਮ ਹੋਵੇ ਉਸ ਨੂੰ ਜੁਦਾ, ਕੋਈ ਜ਼ੁਲਮ ਹੋਵੇ ਉਸ ਨੂੰ ਜਿੱਤ ਨਾਲ, ਉਸ ਨੂੰ ਜਿੱਤ ਨਾਲ ਲਲਕਾਰੋ,
ਸਿੱਖੀ ਦੇ
ਲਲਕਾਰੋ।
ਸਿੱਖੀ ਦੇ ਰਸਤੇ ਨੂੰ ਸਮਝੋ ਮੇਰੇ ਰਾਜ ਦੁਲਾਰੋ, ਸਿੱਖੀ ਦੇ ਰਸਤੇ ਨੂੰ ਸਮਝੋ ਮੇਰੇ ਰਾਜ ਦੁਲਾਰੋ। ਪੁੱਠੀ ਖੱਲ ਲਾਹੀ ਜਾਵੇ ਤੇ ਮੰਨਣੀ ਨਾ ਕਹਿਣ ਬਾਦਸ਼ਾਹ, ਭਾਵੇਂ ਧਰ ਤੇ ਮੰਨਣੀ ਨਾ ਕਹਿਣ ਬਾਦਸ਼ਾਹ, ਭਾਵੇਂ ਧੜ ਤੋਂ ਸਿਸ ਕੱਟ ਜਾਵੇ। ਕਹਿੰਦਾ ਮੈਂ ਇਹ ਤਮਾਕੂ ਤੇਰਾ ਨਹੀਂ ਚੱਕਣਾ। ਬਾਬਾ ਜੈ ਉਹ ਸ਼ੇਰ ਗੱਜਦਾ ਜੰਗਲਾਂ ਆ ਵਿੱਚ ਜਦੋਂ
ਚੱਲੇ
ਉਸ ਤੇ ਬੋਝਾ ਚੁੱਕ ਲੈ,
ਹੁੰਦੀ ਸ਼ੈਨੀ ਤੇਰੀ ਗਲਤੀ ਕੋਈ ਨੀ, ਤੈਨੂੰ ਮਿਲ ਜੂ ਮਾਫੀ।
ਉਸ ਤੇ ਬੋਝਾ ਚੁੱਕ ਲੈ, ਤੁਰ ਜਾ ਪਟਿਆਲੇ।
ਨੂੰ ਪੈਣੀਆਂ ਤੇਰੀਆਂ ਬੇਪਰਵਾਹੀਆਂ, ਪੁੱਠੇ ਤੈਨੂੰ ਟੰਗ।
ਮੈਂ ਅਰਦਾਸ ਕਰੋ ਸੱਚੇ ਪਾਤਸ਼ਾਹ ਦੇ ਹੱਥਾਂ ਦਾ ਮਾਣ ਸਨਮਾਨ ਕਰਿਆ, ਧੰਨਵਾਦ ਕਰਦੇ ਹਾਂ। ਉਹ ਕਹਿੰਦਾ ਸਿਰ ਤੇ ਬੋਝਾ ਚੁੱਕ ਲੈ, ਤੂੰ ਤੁਰ ਜਾ ਪਟਿਆਲੇ, ਮਹਿੰਗੀਆਂ ਤੈਨੂੰ ਪੈਣੀਆਂ, ਮਹਿੰਗੀਆਂ ਤੈਨੂੰ ਪੈਣੀਆਂ ਤੇਰੀਆਂ ਬੇਪਰਵਾਹੀਆਂ, ਪੁੱਠਾ ਤੈਨੂੰ ਟੰਗਣਾ ਜਦ ਮੇਰੇ ਸਿਪਾਹੀਆਂ। ਪਟਿਆਲੇ ਤੋਂ ਅੱਠ ਨੌਂ ਕਿਲੋਮੀਟਰ ਵੱਜਦਾ ਬਾਹਰ ਨੂੰ ਕੱਟਣੇ ਜਾਨਾਂ ਤੋਂ ਪਿਆਰੇ ਜ਼ਾਲਮਾਂ ਨੇ ਉਹਨਾਂ ਦੇ ਵੀ ਬਖਸ਼ ਨਹੀਂ ਬਖਸ਼ੇ। ਭਗਤ ਰਵਿਦਾਸ ਦੇ ਅਵਤਾਰ ਦਿਹਾੜੇ ਤੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼, ਭਗਤ ਰਵਿਦਾਸ ਦੇ ਅਵਤਾਰ ਦਿਹਾੜੇ ਤੇ ਗੁਰੂ ਮਹਾਰਾਜ ਜੀ ਦਾ ਜਦੋਂ ਮਨ ਆਈ ਸੀ ਵੀ ਆਸਾ ਦੀ ਵਾਰ ਗੁਰੂ ਮਹਾਰਾਜ ਸਤਸੰਗ ਦੇ ਕੰਢੇ ਬਾਈ।
ਗੁਰੂ ਘਰ ਦਾ ਸਿਧਾਂਤ ਹੈ। ਤੇ ਜਦੋਂ ਵਾਸਤੇ ਪਾਉਂਦੀ ਵੇ, ਲੱਖ ਪੱਤ ਨਾ ਕਦੇ ਵੀ ਹੱਥ ਆਉਂਦੀ ਵੇ, ਗੱਲ ਕਵੀ ਸੋ ਬਾਜਾਂ ਵਾਲੇ ਨੂੰ ਹੰਕਾਰਦਾ। ਇਹ ਮੁਸਲਮਾਨ ਸੈਯਦ ਬੇਗ ਕਲਗੀਧਰ ਪਾਤਸ਼ਾਹ ਦੇ ਚਰਨਾਂ ਦਾ ਪਾਤਸ਼ਾਹ ਦੀ ਥਾਪੜਾ, ਪਾਤਸ਼ਾਹ ਦੀ ਥਾਪੜਾ ਦਿਓ। ਉਹ ਹੰਕਾਰੀ ਤੇ ਇਧਰੋਂ ਸੈਯਦ ਤੇ ਇਧਰੋਂ ਸੈਯਦ ਬੇਗ ਇਹ ਸਾਹਮਣੇ ਆਇਆ ਸੈਦ ਸੈਦ ਖਾਨ ਨੇ ਪਿੰਡ ਸਿੰਘ ਨਾਲ ਜਾ ਮਿਲਿਆ ਤੇ ਬੇਗ ਇਹ ਸਾਹਮਣੇ ਆਇਆ ਸੈਦ ਸੈਦ ਖਾਨ ਨੇ ਪਿੰਡ ਸਿੰਘ ਨਾਲ ਜਾ ਮਿਲਿਆ। ਇਹਦੇ ਮਨ 'ਚ ਆਇਆ ਮੇਰੇ ਕੋਲੋਂ ਜਿੱਤਿਆ ਨਹੀਂ ਜਾਣਾ, ਬੜਾ ਵੱਡਾ ਜਰਨੈਲ। ਇਹਦੇ ਮਨ 'ਚ ਆਇਆ ਮੇਰੇ ਕੋਲੋਂ ਜਿੱਤਿਆ ਨਹੀਂ ਜਾਣਾ, ਬੜਾ ਵੱਡਾ ਜਰਨੈਲ, ਮੈਂ ਦੂਜੀ ਨੀਤੀ ਅਪਣਾਉਣਾ। ਸੈਯਦ ਬੇਗ ਨੂੰ ਆਉਂਦਿਆਂ ਵੇਖ ਕੇ ਸੈਦ ਖਾਨ ਕਹਿੰਦਾ, ਤੂੰ ਵੀ ਮੁਸਲਮਾਨ, ਮੈਂ ਵੀ ਮੁਸਲਮਾਨ ਆ, ਵੇਖ ਗੁਰੂ ਗੋਬਿੰਦ ਸਿੰਘ ਸਾਨੂੰ ਭਾਈਆਂ ਭਾਈਆਂ ਨੂੰ ਲੜਾ ਰਿਹਾ, ਇਸ ਵਾਸਤੇ ਆਪਾਂ ਸਿਆਣੇ ਬਣੀਏ, ਤੂੰ ਮੇਰੇ ਨਾਲ ਰਲ ਜਾ, ਮੈਂ ਤੇਰੇ ਨਾਲ ਰਲ ਕੇ ਗੁਰੂ ਗੋਬਿੰਦ ਸਿੰਘ ਨੂੰ ਫੜਾਉਣਾ, ਸਾਨੂੰ ਵੱਡੇ ਔਰੰਗਜ਼ੇਬ ਕੋਲੋਂ ਇਨਾਮ ਮਿਲਣਗੇ। ਤੇ ਉਸ ਵੇਲੇ ਸੈਯਦ ਬੇਗ ਸੈਦ ਖਾਨ ਨੂੰ ਸਮਝਾਉਣਾ, ਤੂੰ ਮੇਰਾ ਵੀਰ ਬਣ ਕੇ ਸਮਝ, ਉਹ ਬਾਜਾਂ ਵਾਲੇ ਦੇ ਨਾਲ ਵੈਰ ਨਾ ਪਾ, ਕਿਉਂਕਿ ਮੈਂ ਵੀ ਕਦੇ ਤੇਰੇ ਵਾਂਗ ਚੜ੍ਹਾਈ ਕਰਕੇ ਆਇਆ ਸੀ। ਜੇ ਵੀਰ ਕਹਿਣਾ ਤੈਨੂੰ ਤਾਂ ਦੱਸਣ ਲੱਗਿਆ, ਨਹੀਂ ਤਾਂ ਇੱਥੇ ਤੇਰਾ ਸਿਰ ਧੜ ਨਾਲੋਂ ਅਲੱਗ ਕਰ ਦੇਣਾ ਸੀ। ਤੂੰ ਵੀਰ ਕਿਹਾ ਤਾਂ ਤੈਨੂੰ ਸਮਝਾਉ। ਬਾਜਾਂ ਵਾਲੇ ਨਾਲ ਜੰਗ ਕਰਨ ਆਇਆ ਸੀ ਚਮਕੌਰ ਸਾਹਿਬ ਦੀ ਪਹਿਲੀ ਜੰਗ। ਕਹਿੰਦੇ ਪਰ ਜਦੋਂ ਕਲਗੀਧਰ ਪਾਤਸ਼ਾਹ ਜੀ ਦੇ ਸਾਹਮਣੇ ਆਇਆ ਨਾ, ਪਾਤਸ਼ਾਹ ਜੀ ਦੇ ਦਰਸ਼ਨ ਕਰਦੇ ਆ ਨਾ, ਕਹਿੰਦੇ ਮੇਰੇ ਹੱਥਾਂ ਜ਼ਮੀਨ ਖਿਸਕ ਗਈ। ਜਦੋਂ ਮੇਰੀ ਜਾਨ ਇੱਕ ਪਾਸੇ ਤੇ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਵੇਖ ਕੇ ਮੈਂ ਜੰਗ ਤੇ ਕੀ ਲੜਦੀ, ਮੈਂ ਉਹਨਾਂ ਦੇ ਚਰਨਾਂ ਦਾ ਭੌਰਾ ਬਣ। ਇਸ ਵਾਸਤੇ ਮੈਂ ਤੈਨੂੰ ਸਮਝਾਉਣਾ, ਬਾਜਾਂ ਵਾਲੇ ਨਾਲ ਵੈਰ ਨਾ ਪਾ। ਚੱਲ ਬੇਗਮ ਪੀਰ ਬੁੱਧੂ ਸ਼ਾਹ ਆਪਣੇ ਸਿਰ ਦਾ ਸਾਈਂ, ਬੇਗਮ ਪੀਰ ਬੁੱਧੂ ਸ਼ਾਹ ਆਪਣੇ ਸਿਰ ਦਾ ਸੈਦ ਖਾਂ ਭੁੱਲ ਬਖਸ਼ਾ ਰਿਹਾ। ਆਓ ਉਸ ਵੇਲੇ ਦੀ ਆਖਰੀ ਕਵਿਤਾ, ਸੱਗੀਆਂ ਭੈਣਾਂ ਦਾ ਜਥਾ, ਨਿਰਵੈਰ ਖਾਲਸਾ ਕਵਿਸ਼ਰੀ ਜਥਾ ਹੈ, ਇਹ ਬਿਆਨ ਕਰਨ ਜਾ ਰਿਹਾ। ਜਦੋਂ ਸੁਣ ਲਈ ਦਸਵੇਂ ਅਵਤਾਰ, ਘੋੜਾ ਛੇੜ ਕੇ ਗੁਰੂ ਦਸ਼ਮੇਸ਼ ਜੀ, ਦਸ਼ਮੇਸ਼ ਜੀ ਕੱਲੇ ਆਪ ਆ ਗਏ ਦੜਾਂ ਵਿੱਚੋਂ ਬਾਹਰ।
ਹੱਸ ਕੇ ਕਿਹਾ ਦਸ਼ਮੇਸ਼ ਨੇ, ਪਹਿਲਾਂ ਕਰ ਲੈ ਸਾਡੇ ਤੇ ਵਾਰ, ਪਹਿਲਾਂ ਕਰ ਸੀ ਜਾਣਦਾ ਆਪ ਜੀ ਦੀਆਂ ਰਹਿਮਤਾਂ ਨੂੰ। ਤੇ ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਸੈਦ ਖਾਂ, ਉਹ ਤੇਰੇ ਹਿੱਸੇ 'ਚ ਕੱਲੀ ਤੇਗ ਨਹੀਂ, ਤੇਰੇ ਹਿੱਸੇ ਵਿੱਚ ਬੰਦਗੀ ਵੀ। ਇਸ ਵਾਸਤੇ ਭਾਈ ਸਿੱਖਾ ਤੂੰ ਬੰਦਗੀ ਵੀ ਕਰ। ਆਓ ਪਾਤਸ਼ਾਹ ਜੀ ਉਹ ਜਿਨ੍ਹਾਂ ਵੈਰਾਗੀ ਆਪਣੇ ਵੀਰ ਨੂੰ ਸਮਝਾਉਂਦੀ ਹੈ ਤੇ ਖਾਲਸਾ ਜੀ ਉਹ ਫਿਰ ਸੈਦ ਖਾਂ ਪਾਤਸ਼ਾਹ ਜੀ ਦੇ ਕਿਉਂਕਿ ਦਰਸ਼ਨ ਹੀ ਹੋ ਗਏ। ਕਿੰਨੇ ਵਾਰ ਕਰਨ ਆਏ, ਵਾਰ ਕਰਦੇ ਕਰਦੇ ਨੇ ਖਾਲਸਾ ਜੀ ਉਹ ਪਾਤਸ਼ਾਹ ਜੀ ਦੇ ਚਰਨਾਂ ਦੇ ਭੌਰੇ ਬਣ ਜਾ ਕਰਦੇ ਸੀ। ਵਾਰ ਕੀ ਕਰਨਾ ਉਹਦੇ ਤੇ ਨੇਤਰਾਂ 'ਚ ਨੇਤਰ ਨਹੀਂ ਸਨ ਪਾਏ। ਆਓ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨਾਂ ਦੀ ਭਾਵਨਾ ਲੈ ਕੇ ਪਹੁੰਚੇ ਆ ਤੇ ਇਹ ਭਾਵਨਾ ਨੂੰ ਬਰਕਰਾਰ ਰੱਖੀਏ। ਆਓ ਇਤਿਹਾਸ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਪ ਸਮੂਹ ਸੰਗਤ ਦਾ ਕੋਟਾਨ ਕੋਟ ਧੰਨਵਾਦ ਹੈ। ਆਪ ਰੱਬ ਨੂੰ ਸੰਗਤਾਂ, ਕਿਉਂਕਿ ਖਾਲਸਾ ਜੀ ਉਹ ਜੇ ਬਾਜਾਂ ਵਾਲੇ ਦੇ ਦਰਸ਼ਨ ਹੀ ਨਹੀਂ, ਕਿਰਪਾ ਨਹੀਂ ਨਾ ਹੋਈ, ਨਹੀਂ ਹੁੰਦੀ। ਤੇ ਸੰਗਤ ਦੇ ਦਰਸ਼ਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਦੇਹੋ ਸੱਜਣਾ ਸੀਸੜੀਆਂ, ਜੋ ਹੋਵੇ ਸਾਹਿਬ ਸੁਮੇਲ। ਗੱਜ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਵਿੱਚ ਪੈਰਾਂ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਦੇ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਜਦੋਂ ਬਾਜੀ ਮਾਰ ਬਾਜ ਮਾਰ।
ਰੱਖਿਓ ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ। ਰੱਖਿਓ ਨਿਮਾਣਿਆਂ ਦਾ ਮਾਣ, ਜਨਮ ਮਨੁੱਖਾਂ ਦਿੱਤਾ ਦਾਤ ਝੋਲੀ ਪਾ ਦਿਓ। ਰੱਖਿਓ ਦਾਤ ਝੋਲੀ ਪਾ ਦਿਓ। ਰੱਖਿਓ ਨਿਮਾਣਿਆਂ ਦਾ ਮਾਣ, ਵੈਰੀ ਤੇ ਬੇਗਾਨਾ ਕੋਈ ਮਾਣਿਆਂ ਦਾ ਮਾਣ, ਵੈਰੀ ਤੇ ਬੇਗਾਨਾ ਕੋਈ ਤੇ ਸੋਈ ਦਿਸੇ ਨਾ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋਰੀਏ, ਚੜ੍ਹਦੀ ਕਲਾ ਦੇ ਵਿੱਚ ਰੱਖਣਾ ਲੋਰੀਏ, ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੇਰਾ ਹੀ ਭਰੋਸਾ ਤੇਰਾ ਹੀ ਥਾਨ, ਬੰਦਗੀ ਦੀ ਹੀ ਭਰੋਸਾ ਤੇਰਾ ਹੀ ਥਾਨ, ਬੰਦਗੀ ਦੀ ਦਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।